ਨਮਸਤੇ। ਕੀ ਤੁਹਾਡੇ ਘਰ ਝਗੜਾ ਤੇ ਬਿਮਾਰੀ ਰਹਿੰਦੀ ਆ? ਜੇਕਰ ਤੁਹਾਡੇ ਘਰ ਝਗੜਾ ਹੁੰਦਾ ਰਹਿੰਦਾ ਤੇ ਘਰੋਂ ਬਿਮਾਰੀ ਨਹੀਂ ਜਾਂਦੀ, ਤਾਂ ਇਹ ਚਮਤਕਾਰੀ ਉਪਾਅ ਤੁਹਾਡੇ ਲਈ ਆ। ਜੇਕਰ ਕੋਈ ਇਨਸਾਨ ਘਰ ਤੋਂ ਬਾਹਰ ਤਾਂ ਵਧੀਆ ਰਹਿੰਦਾ, ਜਦੋਂ ਹੀ ਘਰ ਵਿੱਚ ਆ ਜਾਂਦਾ, ਉਹਦਾ ਘਰ ਵਿੱਚ ਦਿਲ ਦਿਮਾਗ ਨਹੀਂ ਟਿਕਦਾ, ਘਰ ਵਿੱਚ ਕਲੇਸ਼ ਹੁੰਦਾ ਰਹਿੰਦਾ, ਝਗੜੇ ਹੁੰਦੇ ਰਹਿੰਦੇ ਆ, ਤਾਂ ਤੁਸੀਂ ਸਮਝੋ ਤੁਹਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਨੈਗੇਟਿਵਿਟੀਜ਼ ਆ। ਇਸ ਲਈ ਤੁਸੀਂ ਕੀ ਉਪਾਅ ਕਰੋਗੇ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਪੂਜਾ ਸਥਾਨ ਤੇ ਜਿੱਥੇ ਵੀ ਤੁਸੀਂ ਸ਼ਾਮ ਨੂੰ ਜੋਤ ਜਗਾਉਂਦੇ ਆ, ਹਰ ਰੋਜ਼ ਸ਼ਾਮ ਨੂੰ ਜੋਤ ਜਗਾਓ। ਤੁਹਾਡਾ ਜੋਤ ਦਾ ਟਾਈਮ ਸੇਮ ਹੋਣਾ ਚਾਹੀਦਾ। ਕੋਈ 5-7 ਮਿੰਟ ਇੱਧਰ ਉੱਧਰ ਹੋ ਗਏ, ਕੋਈ ਚੱਕਰ ਨਹੀਂ, ਤੁਹਾਡਾ ਟਾਈਮ ਸੇਮ ਹੋਣਾ ਚਾਹੀਦਾ। ਤੁਸੀਂ ਘਰ ਵਿੱਚ ਗੂਗਲ ਦੀ ਧੂਫ ਜਾਂ ਅਗਰਬੱਤੀ ਜਲਾ ਕੇ ਆਪਣੇ ਘਰ ਦੇ ਵਿੱਚ ਹਰ ਕੋਨੇ ਵਿੱਚ ਧੂੰਆਂ ਦਿਓ। ਆਪਦੇ ਕਮਰੇ 'ਚ, ਰੂਮ 'ਚ, ਬਰਾਂਡੇ 'ਚ, ਬਾਲਕੋਨੀ 'ਚ, ਸਾਰੇ ਜਗ੍ਹਾ ਤੁਸੀਂ ਧੂਫ ਦਿਖਾਉਣੀ ਹੈਗੀ ਆ। ਜੇਕਰ ਤੁਸੀਂ ਇਹ ਉਪਾਅ ਲਗਾਤਾਰ 1 ਮਹੀਨਾ ਕਰ ਲਿਆ, ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਵੀ ਨੈਗੇਟਿਵਿਟੀਜ਼ ਭੱਜ ਗਈ ਆ। ਤੁਹਾਡੇ ਘਰ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਏਗਾ। ਤੁਸੀਂ ਆਪਣੇ ਘਰ ਵਿੱਚ ਚੈਨ ਨਾਲ ਰਹਿ ਪਾਓਗੇ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਮੈਂਬਰਾਂ ਦੇ ਵਿੱਚ ਜੋ ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਉਹ ਵੀ ਘਟ ਜਾਵੇਗਾ। ਘਰ ਵਿੱਚ ਤੁਹਾਡੇ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋ ਜਾਵੇਗੀ। ਜੋ ਵੀ ਤੁਹਾਡੇ ਘਰ ਦਾ ਮੇਨ ਗੇਟ ਆ, ਪ੍ਰਵੇਸ਼ ਦਵਾਰ ਆ, ਉਸ ਨੂੰ ਹਰ ਰੋਜ਼ ਸਾਫ਼ ਕਰੋ। ਪਾਣੀ ਦੇ ਛਿੱਟੇ ਜ਼ਰੂਰ ਦਿਓ ਹਰ ਰੋਜ਼। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਨੈਗੇਟਿਵਿਟੀਜ਼ ਆ, ਉਹ ਆਪਣੇ ਆਪ ਭੱਜ ਜਾਏਗੀ, ਪੋਜ਼ਿਟਿਵਿਟੀ ਦਾ ਪ੍ਰਵੇਸ਼ ਹੋ ਜਾਏਗਾ। ਜੇਕਰ ਤੁਹਾਡੇ ਘਰ ਵਿੱਚ ਅਚਾਨਕ ਹੀ ਇਲੈਕਟ੍ਰੋਨਿਕਸ ਚੀਜ਼ਾਂ ਖਰਾਬ ਹੁੰਦੀਆਂ ਰਹਿੰਦੀਆਂ, ਤੁਹਾਨੂੰ ਪਤਾ ਹੀ ਨਹੀਂ ਚੱਲਦਾ ਪਿਆ ਵੀ ਕੀ ਹੋ ਰਿਹਾ, ਕਦੇ ਅਚਾਨਕ ਹੀ ਫਰਿੱਜ ਖਰਾਬ ਹੋ ਗਈ, ਅਚਾਨਕ ਏਸੀ ਖਰਾਬ ਹੋ ਗਿਆ, ਅਚਾਨਕ ਹੀ ਪੱਖਾ ਖਰਾਬ ਹੋ ਗਿਆ, ਅਚਾਨਕ ਮੋਟਰ ਖਰਾਬ ਹੋ ਗਈ ਐਕਸਟਰਾ ਐਕਸਟਰਾ, ਤੁਸੀਂ ਕੀ ਕਰੋਗੇ? ਜੋ ਵੀ ਇਲੈਕਟ੍ਰੀਕਲ ਚੀਜ਼ਾਂ ਹੈਗੀਆਂ, ਉਸ ਦੇ ਉੱਪਰ ਲਾਲ ਰੰਗ ਦਾ ਤਿਲਕ ਜ਼ਰੂਰ ਲਗਾਓ, ਕਿਉਂਕਿ ਇਲੈਕਟ੍ਰੀਕਲ ਕੀ ਹੈਗਾ? ਮੰਗਲ ਦੇ ਨਾਲ ਰਿਲੇਟ ਹੈਗਾ। ਲਾਲ ਰੰਗ ਕੀ ਹੋਏਗਾ? ਮੰਗਲ ਦਾ। ਅਤੇ ਇਸ ਦੇ ਨਾਲ ਤੁਸੀਂ ਆਪਣੇ ਘਰ ਦੇ ਪ੍ਰਵੇਸ਼ ਦਵਾਰ ਤੇ ਲਾਲ ਰੰਗ ਦਾ ਸਵਾਸਤਿਕ ਚਿੰਨ੍ਹ ਜ਼ਰੂਰ ਬਣਾਓ। ਤੁਸੀਂ ਆਪਣੇ ਘਰ ਵਿੱਚ ਕੂੜਾ ਕਰਕਟ, ਜੋ ਵੀ ਵੇਸਟ ਮਟੀਰੀਅਲ ਹੁੰਦਾ ਹੈਗਾ, ਜੋ ਵੀ ਆਪਾਂ ਨੂੰ ਲੱਗਦਾ ਹੁੰਦਾ ਵੀ ਹਾਂ, ਇਹ ਚੀਜ਼ਾਂ ਆਪਣੇ ਬਾਅਦ ਚ ਕੰਮ ਆ ਜਾਣਗੀਆਂ, ਕੋਈ ਤਾਰਾਂ ਹੋ ਗਈਆਂ, ਕੋਈ ਬਿਜਲੀ ਦੀਆਂ ਚੀਜ਼ਾਂ ਹੋ ਜਾਂਦੀਆਂ ਹੈਗੀਆਂ, ਕੋਈ ਪੁਰਾਣੀ ਮੋਟਰ ਹੋ ਜਾਂਦੀ ਹੈ, ਆਪਣੀ ਆਦਤ ਹੁੰਦੀ ਹੈ, ਹਾਂਜੀ, ਆਪਾਂ ਸੰਭਾਲ ਕੇ ਰੱਖ ਲਈ, ਇਹ ਆਪਣੇ ਕੰਮ ਆਏਗੀ। ਜਿਹੜੀ ਵਸਤੂ ਸਾਲ 2 ਸਾਲ ਆਪਣੇ ਕੰਮ ਨਹੀਂ ਆਈ, ਉਹ ਕਦੋਂ ਕੰਮ ਆਏਗੀ? ਜੋ ਵੀ ਇਹ ਵੇਸਟ ਮਟੀਰੀਅਲ ਵਾਲੀਆਂ ਜੋ ਵੀ ਇਹ ਵਸਤੂਆਂ ਹੈਗੀਆਂ, ਜੋ ਆਪਣੇ ਕੰਮ ਨਹੀਂ ਆਉਂਦੀਆਂ, ਇਹਦੇ ਨਾਲ ਕੀ ਹੁੰਦਾ? ਰਾਹੂ ਦਾ ਪ੍ਰਭਾਵ ਵੱਧ ਜਾਂਦਾ ਹੈਗਾ। ਘਰ ਦੇ ਵਿੱਚ ਲੜਾਈ ਕਲੇਸ਼ ਵੀ ਹੁੰਦੇ ਰਹਿੰਦੇ ਹੈਗੇ ਆ। ਤੇ ਜਿੱਥੇ ਵੇਸਟ ਮਟੀਰੀਅਲ ਦੀਆਂ ਵਸਤੂਆਂ ਇਕੱਠੀਆਂ ਹੁੰਦੀਆਂ ਰਹਿੰਦੀਆਂ, ਉੱਥੇ ਰਾਹੂ ਦਾ ਪ੍ਰਭਾਵ ਵੱਧ ਜਾਂਦਾ, ਘਰ ਵਿੱਚ ਲੜਾਈ ਕਲੇਸ਼ ਝਗੜੇ ਵੱਧਦੇ ਰਹਿੰਦੇ। ਤੁਹਾਡੇ ਘਰ ਨੈਗੇਟਿਵਿਟੀਜ਼ ਦਾ ਪ੍ਰਭਾਵ ਵੱਧ ਜਾਂਦਾ। ਜਦੋਂ ਫਿਰ ਤੁਹਾਡੇ ਘਰ ਵਿੱਚ ਰਾਹੂ ਦੀ ਨੈਗੇਟਿਵਿਟੀਜ਼ ਵੱਧ ਜਾਂਦੀ ਆ, ਰਾਹੂ ਦਾ ਪ੍ਰਭਾਵ ਵੱਧ ਜਾਂਦਾ, ਤਾਂ ਉਹ ਘਰ ਘਰ ਨਹੀਂ ਲੱਗਦਾ ਹੈਗਾ।
ਪਤੀ ਪਤਨੀ ਦੇ ਵਿੱਚ ਕਲੇਸ਼ ਵੱਧ ਜਾਂਦੇ ਹੈਗੇ ਆ, ਭੈਣ ਭਰਾ ਲੜਦੇ ਰਹਿੰਦੇ ਆ, ਘਰ ਦੇ ਹਰ ਜੀਆਂ ਦੇ ਵਿੱਚ ਮਨ ਮੁਟਾਵ ਵੱਧਦੇ ਰਹਿੰਦੇ ਆ। ਜੇਕਰ ਤੁਹਾਡੀ ਰਸੋਈ ਸਹੀ ਦਿਸ਼ਾ ਵਿੱਚ ਨਹੀਂ ਹੈਗੀ ਆ, ਫਿਰ ਤੁਸੀਂ ਰਸੋਈ ਦੇ ਵਿੱਚ ਸਫਾਈ ਨਹੀਂ ਰੱਖਦੇ, ਤੁਹਾਡਾ ਚੁੱਲ੍ਹਾ ਹਮੇਸ਼ਾ ਗੰਦਾ ਰਹਿੰਦਾ। ਕਈ ਲੋਕਾਂ ਦੀ ਆਦਤ ਹੁੰਦੀ ਆ, ਖਾਣਾ ਬਣਾ ਲਿਆ, ਉਸ ਤਰ੍ਹਾਂ ਹੀ ਚੁੱਲ੍ਹਾ ਰੱਖ ਦਿੰਦੇ ਆ। ਜੇ ਚਾਹ ਬਣਾ ਲਈ, ਚਾਹ ਬੋਇਲ ਹੋ ਗਈ, ਚੁੱਲ੍ਹਾ ਉਸ ਤਰ੍ਹਾਂ ਰੱਖਦੇ ਆ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਮੰਗਲ ਖਰਾਬ ਹੁੰਦਾ। ਤੁਹਾਡੇ ਬੱਚਿਆਂ, ਖਾਸ ਕਰਕੇ ਜੋ ਤੁਹਾਡੇ ਪੁੱਤਰ, ਉਹਨਾਂ ਦੀ ਜਿਹੜੇ ਹੈਗਾ ਤਰੱਕੀ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਬੀਬੀਆਂ ਭੈਣਾਂ ਨੂੰ ਚਾਹੀਦਾ ਆਪਣਾ ਚੁੱਲ੍ਹਾ ਹਮੇਸ਼ਾ ਸਾਫ਼ ਕਰਕੇ ਰੱਖੋ। ਜਿਨ੍ਹਾਂ ਦੀ ਰਸੋਈ ਦੇ ਵਿੱਚ ਚੀਜ਼ਾਂ ਇੱਧਰ ਉੱਧਰ ਪਈਆਂ ਹੁੰਦੀਆਂ ਨਾ, ਉਹਨਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੁੰਦੀ, ਉੱਥੋਂ ਹੀ ਪਤਾ ਚੱਲ ਜਾਂਦਾ ਵੀ ਹਾਂ, ਇਹਨਾਂ ਦਾ ਮੰਗਲ ਖਰਾਬ ਆ। ਤੁਸੀਂ ਕੀ ਕਰਨਾ, ਅੱਜ ਤੋਂ ਬਾਅਦ ਆਪਣੇ ਆਪ ਆਪਣਾ ਮੰਗਲ ਠੀਕ ਕਰ ਲਓ। ਜੋ ਵੀ ਰਸੋਈ ਦੀਆਂ ਚੀਜ਼ਾਂ ਸਹੀ ਟਿਕਾਣੇ ਤੇ ਰੱਖਣੀਆਂ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਨਾ ਤੁਹਾਡੇ ਘਰ ਵਿੱਚ ਜੋ ਗੁੱਸਾ, ਸ਼ਿਕਵਾ, ਗਿਲਾ, ਲੜਾਈ ਝਗੜੇ ਹੁੰਦੇ ਆ ਨਾ, ਉਹ ਹੌਲੀ ਹੌਲੀ ਹੋਣੇ ਬੰਦ ਹੋ ਜਾਣਗੇ, ਕਿਉਂਕਿ ਮੰਗਲ ਸਹੀ ਹੋ ਜਾਏਗਾ। ਇੱਕ ਤੁਸੀਂ ਹੋਰ ਉਪਾਅ ਕਰ ਸਕਦੇ ਹੋ, ਜੋ ਵੀ ਤੁਹਾਡੀ ਰਸੋਈ ਆ, ਰਸੋਈ ਨੂੰ ਸੂਰਜ ਦੀ ਰੋਸ਼ਨੀ ਜ਼ਰੂਰ ਦਿਖਾਓ ਅਤੇ ਆਪਣੀ ਰਸੋਈ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਅੱਜ ਕੱਲ੍ਹ ਕੀ ਹੈਗਾ, ਹਰ ਘਰ ਘਰ ਦਵਾਈਆਂ ਪਈਆਂ, ਘਰ ਵਿੱਚ ਕਲੇਸ਼ ਵੱਧਦੇ ਜਾ ਰਹੇ ਆ, ਪਤਾ ਹੀ ਨਹੀਂ ਲੱਗਦਾ ਕਲੇਸ਼ ਹੁੰਦੇ ਕਿਉਂ ਹੈਗੇ ਆ। ਘਰ ਵਿੱਚੋਂ ਕੋਈ ਨਾ ਕੋਈ ਬਿਮਾਰ ਪਿਆ ਰਹਿੰਦਾ ਹੈਗਾ। ਜੋ ਵੀ ਘਰ ਦੀ ਆਮਦਨੀ ਆ, ਇਨਕਮ ਆ ਤੁਹਾਡੀ, ਉਹ ਸਾਰੀ ਦਵਾਈਆਂ ਤੇ ਜਾ ਰਹੀ ਆ। ਬਿਨਾਂ ਕਿਸੇ ਕਾਰਨ ਤੋਂ ਘਰ ਦੇ ਲੋਕ ਬਿਮਾਰ ਰਹਿੰਦੇ ਆ, ਪਤਾ ਹੀ ਨਹੀਂ ਲੱਗਦਾ ਉਹਦਾ ਦੁੱਖ ਦਾ ਕੀ ਹੈਗਾ। ਤਾਂ ਕੀ ਹੈਗਾ, ਤੁਹਾਡਾ ਸੂਰਜ ਕਮਜ਼ੋਰ ਆ। ਦਵਾਈਆਂ ਦਾ ਇੱਕ ਸਹੀ ਟਿਕਾਣਾ ਬਣਾ ਲਓ ਵੀ ਹਾਂਜੀ, ਅਸੀਂ ਦਵਾਈਆਂ ਇੱਥੇ ਹੀ ਰੱਖਣੀਆਂ ਹੈ। ਜੇਕਰ ਤੁਹਾਡੇ ਤੇ ਇਹ ਪ੍ਰੋਬਲਮ ਚੱਲ ਰਹੀ ਹੈਗੀ ਆ, ਤਾਂ ਤੁਸੀਂ ਕੀ ਕਰਨਾ, ਹਰ ਰੋਜ਼ 108 ਵਾਰੀ ਗਾਇਤਰੀ ਮੰਤਰ ਦਾ ਜਾਪ ਕਰੋ, ਸੂਰਜ ਨੂੰ ਜਲ ਦਿਓ। ਹਾਂਜੀ, ਦੂਸਰਾ, ਜੇਕਰ ਤੁਹਾਡੇ ਘਰ ਵਿੱਚ ਪਿੱਤਰ ਦੋਸ਼ ਆ, ਜਿਨ੍ਹਾਂ ਦੇ ਘਰਾਂ ਵਿੱਚ ਪਿੱਤਰ ਦੋਸ਼ ਆ ਨਾ, ਉਹਨਾਂ ਦੇ ਘਰਾਂ ਵਿੱਚ ਵੀ ਲੜਾਈ ਝਗੜੇ ਹੁੰਦੇ ਰਹਿੰਦੇ ਆ। ਘਰ ਘਰ ਨਹੀਂ ਲੱਗਦਾ ਹੈਗਾ, ਉੱਡਿਆ ਉੱਡਾ ਲੱਗਦਾ ਹੈਗਾ, ਦਿਲ ਨਹੀਂ ਲੱਗਦਾ ਘਰ ਦੇ ਵਿੱਚ, ਹਰ ਟਾਈਮ ਕਿਚ-ਕਿਚ ਹੁੰਦੀ ਰਹਿੰਦੀ ਹੈ, ਬੱਚੇ ਵੀ ਵਿਗੜਦੇ ਹੈਗੇ ਆ। ਤਾਂ ਤੁਸੀਂ ਕੀ ਕਰੋਗੇ, ਭੋਜਨ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬਾਈਟ ਵੀ ਜੋ ਵੀ ਤੁਸੀਂ ਭੋਜਨ ਖਾਂਦੇ ਆ, ਉਹਦੀ ਇੱਕ ਬੁਰਕੀ ਇੱਕ ਅਲੱਗ ਪਲੇਟ ਜਾਂ ਕਟੋਰੀ ਦੇ ਵਿੱਚ ਪਾ ਕੇ ਰੱਖ ਲੈਣੀ ਹੈਗੀ ਆ, ਫਿਰ ਤੁਸੀਂ ਖਾਣਾ ਸ਼ੁਰੂ ਕਰੋਗੇ। ਜੋ ਇਹ ਬਾਈਟ ਹੋਊਗੀ, ਤੁਸੀਂ ਇਹ ਪੰਛੀਆਂ ਨੂੰ ਪਾ ਦੇਣੀ ਹੈ। ਜੋ ਵੀ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਆ, ਮਨ ਮੁਟਾਵ ਘਰੇ ਵੱਧਦੇ ਜਾਂਦੇ ਹੈਗੇ ਆ, ਜੋ ਵੀ ਤੁਹਾਡੇ ਘਰ ਵਿੱਚ ਬਿਮਾਰੀਆਂ ਵੱਧਦੀਆਂ ਰਹਿੰਦੀਆਂ, ਇਸ ਤਰ੍ਹਾਂ ਕਰਨਾ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਫਰਕ ਪਏਗਾ। ਤੁਸੀਂ ਇਹ ਉਪਾਅ ਕਰਕੇ ਜੋ ਵੀ ਘਰ ਦੇ ਵਿੱਚ ਤੁਹਾਡੇ ਕਲੇਸ਼ ਹੁੰਦੇ ਰਹਿੰਦੇ ਆ, ਜੋ ਬਿਮਾਰੀਆਂ, ਉਹਨਾਂ ਤੇ ਕੰਟਰੋਲ ਪਾ ਸਕਦੇ ਹੈਗੇ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।